ਅੱਜ ਨਾ ਆਪਾਂ ਤੁਹਾਨੂੰ ਗਰੀ ਕੰਪਨੀ ਦਾ Ac ਦਿਖਾਉਣੇ ਹੈਗਾ, ਜਿਹੜਾ ਕਿ ਇਨਵਰਟਰ ਤਕਨੀਕ ਵਾਲਾ Ac ਆ। ਤੇ ਕਈ ਵੀਰ ਜਿਨ੍ਹਾਂ ਨੇ Ac ਲੈਣੇ ਹੁੰਦੇ ਨਾ, ਤੇ ਉਹ ਕਹਿੰਦੇ ਵੀ ਆਹ ਜਿਹੜਾ ਆਪਾਂ ਨੂੰ ਸਸਤਾ Ac ਮਿਲ ਰਿਹਾ ਹੈਗਾ ਉਹ ਕਿਵੇਂ ਆ, ਤੇ ਮਹਿੰਗਾ Ac ਦੇ ਵਿੱਚ ਆਪਾਂ ਨੂੰ ਜਾਣ ਦੀ ਕੀ ਲੋੜ ਹੈਗੀ ਆ। ਪੈਸੇ ਆਪਾਂ ਜਿੰਨੇ ਵੀ ਲਾਵਾਂਗੇ ਨਾ, ਉਸ ਹਿਸਾਬ ਨਾਲ ਆਪਾਂ ਨੂੰ ਕੁਆਲਿਟੀ ਮਿਲੇਗੀ। ਜੇ ਆਪਾਂ ਘੱਟ ਪੈਸੇ ਲਾਵਾਂਗੇ ਤਾਂ ਆਪਾਂ ਨੂੰ ਘੱਟ ਕੁਆਲਿਟੀ ਮਿਲੇਗੀ, ਜੇ ਆਪਾਂ ਜ਼ਿਆਦਾ ਪੈਸੇ ਲਾਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਕੁਆਲਿਟੀ ਮਿਲੇਗੀ। ਇਨਡੋਰ ਯੂਨਿਟ ਦਾ ਆਪਾਂ ਕਵਰ ਉਤਾਰ ਦਿੱਤਾ ਹੈਗਾ ਤੇ ਇਹਦੇ ਗੋਲਡਨ ਕਲਰ ਦੀਆਂ ਫਿੰਸ ਲੱਗੀਆਂ ਹੋਈਆਂ ਨੇ। ਸਾਰਾ ਕਾਪਰ ਦੇ ਵਿੱਚ ਹੀ ਆ। ਲਗਭਗ ਅੱਜ ਕੱਲ੍ਹ ਹੁਣ ਕੰਪਨੀਆਂ ਕਾਪਰ ਦੇ ਵਿੱਚ ਹੀ ਬਣਾ ਰਹੀਆਂ। ਸਿਲਵਰ ਵਾਲਾ ਮੈਟਰ ਜਿਹੜਾ ਨਾ ਉਹ ਕਾਫੀ ਹੱਦ ਤੱਕ ਖਤਮ ਹੋ ਗਿਆ, ਕਿਉਂਕਿ ਉਹ ਕਾਮਯਾਬ ਨਹੀਂ ਹੋਇਆ ਹੈਗਾ। ਉੱਪਰਲੇ ਬੰਨੋਂ ਕਵਰ ਉਤਾਰ ਕੇ ਵੀ ਤੁਹਾਨੂੰ ਦਿਖਾ ਦਿੱਤਾ ਵੀ ਕਿੰਨੀ ਸੋਹਣੀ ਇਹਦੀ ਸ਼ਾਈਨਿੰਗ ਹੈ ਤੇ ਕਿੰਨਾ ਵਧੀਆ ਇਹਦਾ ਕੋਇਲ ਬਣਿਆ ਹੋਇਆ। ਇਨਡੋਰ ਯੂਨਿਟ ਦੇ ਨਾਲ ਨਾਲ ਤੁਹਾਨੂੰ ਨਾ ਆਊਟਡੋਰ ਯੂਨਿਟ ਵੀ ਦਿਖਾਵਾਂਗੇ। ਬਾਕੀ ਤੁਹਾਨੂੰ ਕੰਪੇਅਰ ਕਰਕੇ ਵੀ ਦਿਖਾਵਾਂਗੇ ਦੂਜੀ ਹੋਰ ਕਿਸੇ ਕੰਪਨੀ ਦੇ ਨਾਲ ਵੀ ਇਸ Ac ਦੇ ਵਿੱਚ ਤੇ ਉਹਦੇ ਵਿੱਚ ਕੀ ਫਰਕ ਹੈ। ਇਹਦਾ ਰਿਮੋਟ ਵੀ ਯੂਨੀਕ ਜਿਹਾ ਬਣਿਆ, ਬਹੁਤ ਹੀ ਪਿਆਰਾ ਰਿਮੋਟ ਹੈ ਤੇ ਉੱਪਰਲੇ ਬੰਨੇ ਗਰੀ ਲਿਖਿਆ ਆ ਬਲੈਕ ਪੱਟੀ ਦੇ ਉੱਪਰ। ਤੇ ਇਹਦੇ ਵਿੱਚ ਸਾਰੇ ਫੰਕਸ਼ਨ ਆਮ ਏਸੀਆਂ ਦੇ ਲਗਭਗ ਫੰਕਸ਼ਨ ਜਿਹੜੇ ਉਹ ਸੇਮ ਹੀ ਹੁੰਦੇ ਹੈਗੇ ਆ। ਹੁਣ ਆਪਾਂ ਆਊਟਡੋਰ ਯੂਨਿਟ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਆਊਟਡੋਰ ਦਾ ਕੋਇਲ ਤੁਸੀਂ ਵੇਖੋ, ਡਬਲ ਰੋਲ ਪਾਈਪ ਲੱਗੀ ਹੋਈ ਹੈ, ਦੋਵਾਂ ਸਾਈਡਾਂ ਤੇ ਇਹਦੇ ਪਾਈਪ ਲੱਗੀ ਹੋਈ ਹੈ ਤੇ ਪੂਰੀ ਹੈਵੀ ਪਾਈਪ ਤੇ ਵਧੀਆ ਪਾਈਪ ਹੈ। ਤੇ ਇੱਧਰਲੇ ਬੰਨੇ ਵੀ ਇਹ ਗੋਲਡਨ ਫਿਨਸ ਦੇ ਵਿੱਚ ਬਣਿਆ ਹੈ ਤੇ ਡਬਲ ਕੋਇਲ ਤੁਸੀਂ ਵੇਖੋ। ਆਮ ਏਸੀਆਂ ਦੇ ਨਾ ਬਹੁਤ ਹੀ ਪਤਲੇ ਜਿਹੇ ਪਾਈਪ ਹੁੰਦੀ ਤੇ ਬਹੁਤ ਹੀ ਪਤਲੀ, ਜਿਵੇਂ ਪਤਲੀ ਤੋਂ ਪਤਲੀ ਜਿਵੇਂ ਤਿੰਨ ਸੋਲਾਂ ਦੀ ਪਾਈਪ ਲੱਗੀ ਹੁੰਦੀ ਹੈ। ਤੇ ਹੁਣ ਪੀਸੀਬੀ ਤੁਸੀਂ ਵੇਖੋ ਕਿੰਨੀ ਸੋਹਣੀ ਇਹਦੀ ਪੈਕਿੰਗ ਕੀਤੀ ਹੈ ਤੇ ਪੀਸੀਬੀ ਨੂੰ ਪੂਰੀ ਸੇਫਟੀ ਦੇ ਨਾਲ ਪੈਕ ਕੀਤਾ ਹੈ। ਤੇ ਗੱਲ ਆਉਂਦੀ ਹੁਣ ਕੰਪਰੈਸ਼ਰ ਦੀ। ਕੰਪਰੈਸ਼ਰ ਜਿਹੜਾ ਕਿ ਇਹਦਾ ਆਪਣਾ ਖੁਦ ਦਾ, ਜਿਵੇਂ ਗਰੀ ਬ੍ਰਾਂਡ ਹੈ ਤੇ ਗਰੀ ਆਪਣਾ ਖੁਦ ਦਾ ਕੰਪਰੈਸ਼ਰ ਬਣਾਉਂਦੀ ਹੈ। ਤੇ ਉੱਪਰਲੇ ਬੰਨੇ ਤੁਸੀਂ ਵੇਖ ਸਕਦੇ ਜੇ, ਜ਼ਿਆਦਾਤਰ ਕੰਪਨੀਆਂ ਕੀ ਕੰਪਰੈਸ਼ਰ ਹੋਰ ਕਿਸੇ ਬੰਨਿਓ ਲੈ ਕੇ ਤੇ ਉਹ ਏਸੀਆਂ ਦੇ ਵਿੱਚ ਫਿੱਟ ਕਰਦੀਆਂ। ਕੋਈ ਕਿਸੇ ਕੰਪਨੀ ਦਾ ਬ੍ਰਾਂਡ ਦਾ ਹੁੰਦਾ, ਕੋਈ ਕਿਸੇ ਦਾ ਹੁੰਦਾ। ਤੇ ਹੁਣ ਇੱਧਰਲੇ ਬੰਨੇ ਜਿਹੜੀ ਆ ਫੈਨ ਦੀ ਮੋਟਰ ਜਿਹੜੀ ਆਊਟਡੋਰ ਵਾਲੀ, ਉਹ ਵੀ ਮੋਟਰ ਵੇਖੋ ਚੰਗੀ ਕੁਆਲਿਟੀ ਦੀ ਲੱਗੀ ਹੋਈ ਹੈ। ਆਪਾਂ ਕਹਿ ਸਕਦੇ ਹਾਂ ਵੀ ਹਰ ਇੱਕ ਚੀਜ਼ ਨਾ ਬੜੀ ਵਧੀਆ ਕੁਆਲਿਟੀ ਦੀ ਹੈ ਆਮ ਦੂਜੀਆਂ ਕੰਪਨੀਆਂ ਦੇ ਨਾਲੋਂ। ਤੇ ਇੱਧਰਲੇ ਬੰਨੇ ਹੁਣ ਆਪਾਂ ਇਹਦੇ ਨਾਲ ਜਿਹੜਾ ਦੂਜਾ ਏਸੀ ਹੈ ਉਹਦੇ ਨਾਲ ਤੁਹਾਨੂੰ ਕੰਪੇਅਰ ਕਰਕੇ ਦਿਖਾਉਣੇ। ਹੁਣ ਸਭ ਤੋਂ ਵੱਡੀ ਗੱਲ ਵੇਖੋ ਵੀ ਇਹਦਾ ਕੋਇਲ ਵੀ ਡਬਲ ਲੱਗਿਆ, ਜੇ ਉੱਧਰ ਡਬਲ ਹੈ ਤੇ ਇੱਧਰ ਵੀ ਡਬਲ ਹੈ। ਆਹ ਦੇਖੋ ਵੀ ਇਹਦੇ ਵਿੱਚੋਂ ਕੋਇਲ ਦੇ ਜਿਹੜੇ ਯੂ ਹੈ ਨਾ, ਉਹ ਪਾਈਪਾਂ ਹੀ ਖਾਲੀ ਛੱਡੀਆਂ ਹੋਈਆਂ ਨੇ। ਜਿਵੇਂ ਆਪਾਂ ਕਹਿ ਸਕਦੇ ਕੂਲਿੰਗ ਤਾਂ ਕਰਦਾ, ਕੂਲਿੰਗ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈਗੀ, ਪਰ ਮਟੀਰੀਅਲ ਦੀ ਗੱਲ ਆ ਜਾਂਦੀ ਜਿੱਥੇ ਮਟੀਰੀਅਲ। ਤੇ ਇੱਧਰਲੇ ਬੰਨੇ ਪੀਸੀਬੀ ਵੀ ਵੇਖੋ ਇਹਦੀ, ਇਹ ਵੀ ਏਸੀ ਇਨਵਰਟਰ ਹੀ ਹੈਗਾ ਤੇ ਇਹਦਾ ਕੰਪਰੈਸ਼ਰ ਤੇ ਉਹਦੀ ਪੈਕਿੰਗ ਦੇਖ ਲਓ, ਇਹਦੀ ਪੈਕਿੰਗ ਵੀ ਓਪਨ ਜਿਹੀ ਪਈ ਹੋਈ ਆ ਤੇ ਪੀਸੀਬੀ ਵੀ ਜਿਵੇਂ ਜਿਵੇਂ ਕਹਿ ਦਈਏ ਪੂਰੀ ਹਿਲਦੀ ਜੁਲਦੀ ਪਈ ਆ। ਤੇ ਇੱਧਰਲੇ ਕੋਇਲ ਦੀ ਸਭ ਤੋਂ ਜ਼ਿਆਦਾ ਵੱਡੀ ਗੱਲ ਹੁੰਦੀ ਹੈ ਵੀ ਕੋਇਲ ਕੋਇਲ ਦੀ ਕੁਆਲਿਟੀ ਵੇਖੋ ਵੀ ਜਿਹੜੀਆਂ ਪਾਈਪਾਂ ਨੇ ਵਿੱਚੋਂ ਖਾਲੀ ਛੱਡੀਆਂ ਹੋਈਆਂ ਨੇ। ਤੇ ਇੱਧਰਲੇ ਬੰਨੇ ਵੇਖੋ ਵੀ ਉਹਦੇ ਨਾਲੋਂ ਇਹਦੀ ਮੋਟਾਈ ਵੀ ਘੱਟ ਹੈਗੀ ਆ।
ਇਸ ਚੀਜ਼ ਦਾ ਵੀ, ਹਰ ਇੱਕ ਚੀਜ਼ ਦਾ, ਜਿਵੇਂ ਆਪਾਂ ਬ੍ਰਾਂਡ ਦੇ ਵਿੱਚ ਜਾਂਦੇ ਹਾਂ ਨਾ, ਹਰ ਇੱਕ ਚੀਜ਼ ਦਾ ਫਰਕ ਪੈਂਦਾ ਹੈਗਾ। ਜੇ ਪੈਸੇ ਘੱਟ ਲੱਗਦੇ ਹੈਗੇ ਆ ਤੇ ਉਹਨਾਂ ਕੁਆਲਿਟੀ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈਗਾ। ਹੁਣ ਆਪਾਂ ਇਹ ਏਸੀ ਨੂੰ ਸਰਵਿਸ, ਦੋਵੇਂ ਏਸੀ, ਤਿੰਨ ਏਸੀ ਲੱਗੇ ਸੀਗੇ, ਇਹਨਾਂ ਦੀ ਸਰਵਿਸ ਕਰਨ ਵਾਸਤੇ ਆਏ ਆ। ਤੇ ਇਹਦੇ ਵਿੱਚ ਤੁਸੀਂ ਵੇਖੋ ਕਿੰਨੀ ਜ਼ਿਆਦਾ ਡਸਟ ਨਿਕਲਦੀ ਪਈ ਹੈ। ਜਦੋਂ ਵੀ ਤੁਸੀਂ ਮੰਨ ਲਓ ਕਿਤੇ ਵੀ ਆਪਾਂ ਏਸੀ ਲੈਣ ਜਾਂਦੇ ਹਾਂ ਤੇ ਜਿਹੜਾ ਬ੍ਰਾਂਡ ਤੁਹਾਨੂੰ ਮਹਿੰਗਾ ਲੱਗਦਾ ਹੈਗਾ, ਉਹਦੇ ਵਿੱਚ ਕੁਆਲਿਟੀ ਦਾ ਕੁਛ ਨਾ ਕੁਛ ਫਰਕ ਜ਼ਰੂਰ ਹੁੰਦਾ ਹੈ। ਆਮ ਏਸੀ ਆਪਾਂ ਲੈਂਦੇ ਹਾਂ ਤੇ ਬੱਤੀ ਤੇਤੀ ਹਜ਼ਾਰ, ਤੀਹ ਹਜ਼ਾਰ ਦੇ ਵਿੱਚ ਵੀ ਆ ਜਾਂਦਾ ਹੈਗਾ, ਤੇ ਜੇ ਤੁਸੀਂ ਹੋਰ ਕੰਪਨੀਆਂ ਦੇ ਵਿੱਚ ਜਾਓਗੇ ਤੇ ਉਹ ਪੈਸੇ ਵੱਧਦੇ ਜਾਂਦੇ ਆ। ਪੈਸੇ ਵੱਧਦੇ ਹੈਗੇ ਆ ਇਹਨਾਂ ਚੀਜ਼ਾਂ ਕਰਕੇ, ਜਿਵੇਂ ਮੰਨ ਲਓ ਇਹਦਾ ਜਿਹੜਾ ਮਟੀਰੀਅਲ ਹੈ ਓਨਾ ਜ਼ਿਆਦਾ ਹੈਵੀ ਲੱਗਾ ਹੁੰਦਾ। ਆਮ ਤੁਸੀਂ ਆਊਟਡੋਰ ਚੱਕ ਕੇ ਵੇਖੋਗੇ ਤੇ ਬਿਲਕੁਲ ਹਲਕੇ ਆਊਟਡੋਰ ਹੁੰਦੇ ਨੇ, ਇਨਡੋਰ ਦੀ ਵੀ ਕੋਈ ਖਾਸ ਗੱਲਬਾਤ ਨਹੀਂ ਹੁੰਦੀ। ਹਰ ਇੱਕ ਜਗ੍ਹਾ ਮਟੀਰੀਅਲ ਜਿਹੜਾ ਨਾ ਕੁਆਲਿਟੀ ਦੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਲਾਇਆ ਜਾਂਦਾ। ਬਾਕੀ ਜਿਵੇਂ ਜ਼ਿਆਦਾ ਵਧੀਆ ਬ੍ਰਾਂਡ ਹੋ ਗਿਆ ਮਿਤਸੂਬਿਸ਼ੀ ਹੈਵੀ ਡਿਊਟੀ ਹੋ ਗਿਆ, ਉਹ ਜਰਨਲ ਹੋ ਗਿਆ, ਤੇ ਆ ਗਰੀ ਜਿਹੜਾ ਤੁਹਾਨੂੰ ਏਸੀ ਦਿਖਾਤਾ, ਇਹ ਜੇ ਆਪਾਂ ਫਿਕਸ ਸਪੀਡ ਵਿਖਾਉਂਦੇ ਤੇ ਇਸ ਤੋਂ ਵਧੀਆ ਉਹਦੇ 'ਚ ਮਟੀਰੀਅਲ ਹੋਰ ਵੀ ਹੈਵੀ ਲੱਗਿਆ ਹੁੰਦਾ, ਤੇ ਇਹ ਚੀਜ਼ਾਂ ਦਾ ਫਰਕ ਪੈਂਦਾ। ਉਸ ਤੋਂ ਥੱਲੇ ਜਿਵੇਂ ਡਾਈਕਨ ਆ ਜਾਂਦਾ ਹੈਗਾ, ਐਮਸਟਰਡ ਕੰਪਨੀ ਨੇ ਵੀ ਬਹੁਤ ਵਧੀਆ ਏਸੀ ਬਣਾਏ ਹੋਏ।